ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਪਖੰਡਵਾਦ ਦਾ ਤੁਹਾਨੂੰ ਇੱਕ ਹੋਰ ਨਵਾਂ ਰੂਪ ਦਿਖਾ ਦਈਏ, ਜਿਸ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਵੋਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ ਚੱਪੇ ਚੱਪੇ ਦੇ ਉੱਤੇ ਪਖੰਡੀਆਂ ਦੇ ਵੱਲੋਂ ਡੇਰੇ ਖੋਲ੍ਹ ਕੇ ਉੱਥੇ ਪੁੱਛਾ ਦਿੱਤੀ ਜਾਂਦੀ ਹੈ ਜਾਂ ਫਿਰ ਚੌਂਕੀਆਂ ਲਗਾਈਆਂ ਜਾਂਦੀਆਂ ਨੇ। ਸਿੱਧਾ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਮੂਰਖ ਬਣਾਉਣ ਦੀਆਂ ਥਾਂ ਥਾਂ ਤੇ ਜਗ੍ਹਾਵਾਂ ਖੁੱਲ ਚੁੱਕੀਆਂ ਨੇ, ਪਰ ਇੱਥੇ ਗਲਤੀ ਉਹਨਾਂ ਲੋਕਾਂ ਦੀ ਵੇ ਜਿਹੜੇ ਖੁਦ ਮੂਰਖ ਬਣਨ ਦੇ ਵਾਸਤੇ ਅਜਿਹੇ ਡੇਰਿਆਂ ਦੇ ਵਿੱਚ ਇਹਨਾਂ ਪਖੰਡੀਆਂ ਦੇ ਪੈਰਾਂ ਦੇ ਵਿੱਚ ਜਾ ਕੇ ਡਿੱਗਦੇ ਨੇ। ਤਾਜ਼ੀਆਂ ਤਸਵੀਰਾਂ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ। ਤਾਂ ਦੱਸ ਦਈਏ ਕਿ ਮਾਤਾ ਕਾਫੀ ਚਰਚਾ ਦੇ ਵਿੱਚ ਹੈ, ਜਿਹੜੀ ਕਿ ਆਪਣੇ ਆਪ ਨੂੰ ਮਾਤਾ ਕਹਾਉਂਦੀ ਹੈ ਕਿ ਉਸ ਦੇ ਵਿੱਚ ਦੇਵੀ ਦੇਵਤਿਆਂ ਦੀਆਂ ਸ਼ਕਤੀਆਂ ਆਉਂਦੀਆਂ ਨੇ ਤੇ ਲੋਕਾਂ ਦੇ ਹੱਲ ਕਰਦੀ ਹੈ, ਤੇ ਦੂਰੋਂ ਦੂਰੋਂ ਲੋਕ ਉਸ ਦੇ ਡੇਰੇ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਭੂਤ ਪ੍ਰੇਤ ਜਿੰਨ ਚੁੜੇਲਾਂ ਵੜ ਜਾਂਦੇ ਨੇ, ਤਾਂ ਉਹਨਾਂ ਨੂੰ ਕੱਢਣ ਦਾ ਜਿਹੜਾ ਕਿ ਜ਼ਿੰਮਾ ਇਸ ਅ, ਮਾਤਾ ਦੇ ਸਿਰ ਦੇ ਉੱਤੇ ਆ। ਤਾਂ ਤਾਜ਼ੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਜਨਾਨੀ ਆਉਂਦੀ ਆ ਤਾਂ ਉਹ ਵੀ ਅ, ਤਰ੍ਹਾਂ ਤਰ੍ਹਾਂ ਦੇ ਜਿਹੜੇ ਕਿ ਐਕਸ਼ਨ ਮਾਰਦੀ ਹੋਈ ਨਜ਼ਰ ਆ ਰਹੀ ਆ। ਤਾਂ ਫਿਰ ਜਿਹੜੀ ਇਹ ਮਾਤਾ ਬਣੀ ਹੋਈ ਉਹਨੂੰ ਪੁੱਛਦੀ ਆ, ਭਾਈ ਤੂੰ ਇਹਦੇ ਵਿੱਚ ਵੜਿਆ ਹੋਇਆ ਕੀ ਆ, ਸਾਨੂੰ ਦੱਸ। ਤਾਂ ਉਸ ਤੋਂ ਬਾਅਦ ਤਾਂ ਫਿਰ ਇਹ ਜਨਾਨੀ ਉੱਚੀ ਉੱਚੀ ਚੀਕ ਕੇ ਦੱਸਦੀ ਹੈ ਕਿ ਨਾਗੇ ਬਾਬੇ ਦੀ ਜੈ। ਤਾਂ ਇਸ ਤਰੀਕੇ ਦੇ ਜਿਹੜੇ ਕਿ ਇਹ ਨਾਰੇ ਜੇ ਲਾਉਂਦੀ ਹੋਈ ਨਜ਼ਰ ਆਉਂਦੀ ਹੈ। ਤਾਂ ਉਸ ਤੋਂ ਬਾਅਦ ਫਿਰ ਇਹ ਜਨਾਨੀ ਦੇ ਪੈਰਾਂ ਦੇ ਵਿੱਚ ਡਿੱਗ ਜਾਂਦੀ ਹੈ ਤੇ ਉਹ ਮਾਤਾ ਜਿਹੜੀ ਬਣੀ ਹੋਈ ਹੈ ਉਹ ਫਿਰ ਹੱਥ ਲਾ ਦਿੰਦੀ ਹੈ, ਜਿਸ ਤੋਂ ਬਾਅਦ ਇਹ ਸ਼ਾਂਤ ਹੋ ਜਾਂਦੀ ਹੈ। ਕਿਉਂਕਿ ਇੱਕ ਵਾਰ ਤਾਂ ਸੀਨ ਅਜਿਹਾ ਬਣਾ ਦਿੱਤਾ ਵੀ ਲੈ ਵੀ ਇਹ ਤਾਂ ਹੁਣ ਮਾਤਾ ਨੂੰ ਮੈਨੂੰ ਲੱਗਦਾ ਸਾਹਮਣੇ ਜਿਹੜੀ ਮਾਤਾ ਬਣੀ ਹੋਈ ਉਹ ਤਾਂ ਸਾਬਤੇ ਨੂੰ ਖਾ ਜੂਗੀ, ਜਿਸ ਤਰੀਕੇ ਦਾ ਸੀਨ ਬਣਾਇਆ ਜਾ ਰਿਹਾ ਸੀ। ਤਾਂ ਸਮਝ ਨਹੀਂ ਆਉਂਦੀ ਕਿ ਲੋਕ ਕਿੱਥੋਂ ਕਿੱਥੋਂ ਨਿਕਲ ਕੇ ਤੇ ਕਿੱਥੋਂ ਕਿੱਥੋਂ ਚੱਲ ਕੇ ਆ ਜਾਂਦੇ ਨੇ ਤੇ ਫਿਰ ਅਜਿਹਾ ਸੀਨ ਕਰਦੇ ਨੇ। ਸੱਚੀ ਇਹ ਗੱਲ ਹੁੰਦੀ ਹੈ ਜਾਂ ਫਿਰ ਨਹੀਂ, ਇਹ ਤਾਂ ਜਿਹੜੇ ਲੋਕ ਇਸ ਤਰੀਕੇ ਦੀਆਂ ਹਰਕਤਾਂ ਕਰਦੇ ਨੇ ਇਹ ਜਾਣੀ ਜਾਣ ਨੇ। ਤੁਹਾਡੇ ਤੇ ਮੇਰੇ ਵਰਗੇ ਲੋਕਾਂ ਨੂੰ ਤਾਂ ਐਂ ਲੱਗਦਾ ਵੀ ਭਾਈ ਪਤਾ ਨਹੀਂ ਇਹਨੂੰ ਕੀ ਹੋ ਗਿਆ, ਸ਼ਾਇਦ ਇਹਨੂੰ ਡਾਕਟਰੀ ਇਲਾਜ ਦੀ ਲੋੜ ਹੈ, ਪਰ ਇਹ ਤਾਂ ਕਹਿੰਦੇ ਵੀ ਇਹਦੇ ਵਿੱਚ ਭੂਤ ਜਿੰਨ ਵੜ ਗਿਆ, ਉਹਨੂੰ ਕੱਢਿਆ ਜਾ ਰਿਹਾ। ਤਾਂ ਦੇਖੋ ਫਿਰ ਕਿੱਦਾਂ ਸਿੱਧੀਆਂ ਗੱਲਾਂ ਜਿਹੜੇ ਕਿ ਜਿੰਨ ਪ੍ਰੇਤਾਂ ਦੇ ਨਾਲ ਜਾਂ ਫਿਰ ਭੂਤਾਂ ਹੋਈਆਂ ਜਾਂ ਫਿਰ ਚੁੜੇਲ ਹੋਈਆਂ, ਉਹਨਾਂ ਦੇ ਨਾਲ ਅਜਿਹੇ ਪਖੰਡੀ ਕਿਵੇਂ ਕਰਦੇ ਨੇ, ਨਜ਼ਰ ਵੀਡੀਓ ਤੇ ਮਾਰ ਲਓ।
शीतला माई। अच्छा, शीतला माई कौन सी शीतला माई? गुड़गामे वाली। अच्छा, गुड़गामे वाली के जोड़े में के है? अच्छा, चौगानन, ठीक है। अच्छा, गुड़गामे वाली के गुरु का नाम है? कौन सा?
नागे बाबा, नागे बाबा, जाओ नागे बाबा की जय।
ठीक है, तो फिर इस तरह क्यों आ रही है? माई है ना, तो शांति ते आ, प्यार ते आ। राजी हो रही है, कति राजी होके आ रही है। अच्छा, मेरे घर के करण आई है, मेरे घर है।
सेवा करवाऊंगा, सेवा करूंगा ना कि मैं सिर्फ अपने।
अच्छा, सेवा करवा। अच्छा, ठीक है माई।
थोड़ी सी।
ਸੱਚੀ ਗੱਲ ਹੈ, ਲੋਕਾਂ ਦਾ ਬਾਕੀ ਬੁਰਾ ਹਾਲ ਹੋ ਚੁੱਕਿਆ। ਪਖੰਡੀਆਂ ਦੀ ਤਾਂ ਮੌਜਾਂ ਲੱਗੀਆਂ ਹੋਈਆਂ ਨੇ ਤੁਹਾਡੇ ਵਰਗੇ ਲੋਕਾਂ ਦੇ ਸਿਰਾਂ ਦੇ ਉੱਤੇ, ਜਿਨ੍ਹਾਂ ਦੇ ਵੱਲੋਂ ਇਹਨਾਂ ਲੋਕਾਂ ਦੇ ਝਾਂਸੇ ਦੇ ਵਿੱਚ ਆ ਕੇ ਤੁਸੀਂ ਆਪਣੀ ਮਿਹਨਤ ਦੀ ਕਮਾਈ ਦੇ ਜਾਂਦੇ ਹੋ। ਤਾਂ ਚੰਗਾ ਪੈਸਾ ਕਮਾਉਂਦੇ ਨੇ। ਤਾਂ ਫਿਰ ਜਿਹੜੀ ਮਾਤਾ ਤੁਸੀਂ ਦੇਖ ਹੀ ਰਹੇ ਹੋ, ਇਹਦੀਆਂ ਵੀਡੀਓਜ਼ ਤੁਸੀਂ ਅਨੇਕਾਂ ਦੇਖ ਲਈਆਂ ਕਿ ਕਿੱਦਾਂ ਇਹਦੇ ਵੱਲੋਂ ਪਹਿਲਾਂ ਤਾਂ ਚੌਂਕੀ ਲਾਈ ਜਾਂਦੀ ਹੈ, ਉਸ ਤੋਂ ਬਾਅਦ ਦੋ ਕੁ ਘੰਟਿਆਂ ਬਾਅਦ ਇੰਸਟਾਗ੍ਰਾਮ ਦੇ ਉੱਤੇ ਰੀਲ ਪਾ ਰਹੀ ਹੁੰਦੀ ਆ, ਆਪਦੇ ਕਦੇ ਘਰ ਵਾਲੇ ਨਾਲ ਨੱਚ- ਨੱਚਦੀ ਹੋਈ ਨਜ਼ਰ ਆਉਂਦੀ ਆ, ਕਦੇ ਆਪ ਗਾਣੇ ਦੇ ਉੱਤੇ ਠੁਮਕੇ ਲਾਉਂਦੀ ਨਜ਼ਰ ਆਉਂਦੀ ਆ। ਕਈ ਵਾਰ ਦੇਵੀ ਦੇਵਤੇ ਦੇ ਪਿੱਛੇ ਤਸਵੀਰਾਂ ਹੁੰਦੀਆਂ ਤੇ ਗਾਣੇ ਚੱਲ ਰਹੇ ਹੁੰਦੇ ਨੇ ਅਸ਼ਲੀਲ। ਤੇ ਦੂਜੇ ਪਾਸੇ ਫਿਰ ਇਹ ਲੋਕਾਂ ਨੂੰ ਕੀ ਮੱਤਾਂ ਦਿੰਦੀ ਹੋਈ, ਜਿਹੜੀ ਖੁਦ ਅਸ਼ਲੀਲ ਗਾਣਿਆਂ ਦੇ ਉੱਤੇ ਨੱਚਦੀ ਟੱਪਦੀ ਹੋਈ ਨਜ਼ਰ ਆਉਂਦੀ ਹੈ। ਫਿਰ ਇਹਨਾਂ ਦੀ ਨਿੱਜੀ ਜ਼ਿੰਦਗੀ ਬਣ ਜਾਂਦੀ ਹੈ ਭਾਈ, ਜੇ ਵਿਵਾਦ ਜਿਹਾ ਖੜਾ ਹੋ ਜਾਂਦਾ। ਪਰ ਦੂਜੇ ਪਾਸੇ ਫਿਰ ਲੋਕਾਂ ਨੂੰ ਕਿਉਂ ਮੂਰਖ ਬਣਾਇਆ ਜਾ ਰਿਹਾ? ਜੇ ਲੋਕਾਂ ਦੇ ਘਰ ਦੇ ਭੇਤ ਲਏ ਜਾਂਦੇ ਨੇ, ਕਿ ਉਹ ਲੋਕਾਂ ਦੀ ਨਿੱਜੀ ਜ਼ਿੰਦਗੀ ਨਹੀਂ ਹੁੰਦੀ? ਪਰ ਸਭ ਤੋਂ ਵੱਡੀ ਗੱਲ ਉਹਨਾਂ ਲੋਕਾਂ ਦੀ ਹੈ ਜਿਹੜੇ ਅਜਿਹੇ ਪਖੰਡੀਆਂ ਦੇ ਕੋਲ ਜਾਂਦੇ ਨੇ। ਤੁਹਾਡਾ ਇਸ ਮਾਤਾ ਦੇ ਬਾਰੇ ਕੀ ਕਹਿਣਾ? ਲਾ ਦਿਓ ਫਿਰ ਕਮੈਂਟਾਂ ਦੀ ਝੜੀ ਤੇ ਦੱਸੋ ਦੱਸੋ।